ਪੱਕਾ ਮਾਲ ਹੈ, ਟੁੱਟਦਾ ਟੱਟਦਾ ਨਹੀਂ, ਐ ਥੋੜਾ ਵੀ ਲਾਲ ਪੱਥਰ ਹੈ ਟੁੱਟ ਜੂ। ਇਹਦਾ ਜਿਵੇਂ ਮਰਜ਼ੀ ਦੇਖ ਲਓ, ਐ ਟੁੱਟਣ ਟੱਟਣ ਵਾਲਾ ਦਾ ਮਤਲਬ ਹੀ ਨਹੀਂ।
ਠੀਕ ਹੈ ਜੀ। ਅੱਛਾ ਜੀ,
ਆਹ ਦੇਖੋ ਜੀ, ਇੰਨਾ ਵਜਨ ਤਾਂ ਇੱਕ ਥਾਵੇਂ ਆ ਨਹੀਂ ਸਕਦਾ।
ਬਿਲਕੁਲ ਜੀ, ਬਿਲਕੁਲ।
ਆਪਾਂ ਕੈ ਬੰਦੇ ਖੜਾਏ ਨੇ, ਜੇ ਹੋਰ ਖੜ ਹੀ ਨਹੀਂ ਸਕਦੇ, ਨਹੀਂ ਆਪਾਂ ਹੋਰ ਵੀ ਖੜਾ ਦਈਏ। ਸਰੀਏ ਦੀ ਆਪਣੀ ਗਾਰੰਟੀ, ਇੱਕ ਸਾਲ ਪਾਣੀ ਦੇ ਵਿੱਚ ਧਰ ਦਿਓ ਪਲੇਟ ਨੂੰ, ਜੇ ਸਰੀਆ ਫੁੱਲੇ ਸਾਡੀ ਗਾਰੰਟੀ ਹੈ।
ਇੱਕ ਸਾਲ ਜੀ।
ਇੱਕ ਸਾਲ ਪਾਣੀ ਦੇ ਵਿੱਚ ਪਈ ਰਹੇ ਪਲੇਟ, ਸਾਡਾ ਜਮਾਇਆ ਹੋਇਆ।
ਠੀਕ ਹੈ ਜੀ।
ਹਾਂਜੀ, ਸਿਰੇ ਦਾ, ਹਾਂ ਹਾਂ ਪੂਰਾ ਵਾਈਬ੍ਰੇਟਰ ਤੇ ਬਣੀ ਹੋਏ।
ਸੀਮਿੰਟ ਵੀ ਸਿਰੇ ਦਾ ਤੇ ਸਰੀਆ ਵੀ। ਠੀਕ ਹੈ ਜੀ,
ਇੱਕ ਤਾਂ ਸਮਾਂ ਬਹੁਤ ਘੱਟ ਲੱਗਦਾ ਹੈ, ਬਾਕੀ ਬਚਤ ਵੀ ਹੁੰਦੀ ਹੈ ਪੈਸੇ ਦੀ।
ਠੀਕ ਹੈ ਜੀ,
ਅੱਜ ਦੀ ਘੜੀ ਤਾਂ ਦੋ ਸੌ ਅੱਸੀ ਰੁਪਏ ਜੀ ਰੇਟ ਇਹਦਾ।
ਠੀਕ ਹੈ ਜੀ।
ਇਹ ਪੂਰਾ ਸਿਰੇ ਦਾ ਰੇਟ ਹੈ, ਇਹ ਉੱਪਰ ਲੱਗਦਾ ਇੱਟ ਨੂੰ ਸਾਤਾ ਪੈਂਦਾ, ਸੇਮ ਨਹੀਂ ਆਉਂਦੀ ਇਹਦੇ ਨਾਲ।
ਦੋਸਤੋ, ਜਿਵੇਂ ਅੱਜ ਕੱਲ ਘਰਾਂ ਲਈ ਛੱਤ ਦੇ ਵੱਖੋ ਵੱਖਰੇ ਤਰੀਕੇ ਨੇ, ਉਹਨਾਂ ਦੇ ਵਿੱਚੋਂ ਇੱਕ ਵੱਖਰਾ ਜਿਹਾ ਤਰੀਕਾ ਜਿਹੜੀ ਕਿ ਇਹ ਸਲੇਟਾਂ ਆਉਂਦੀਆਂ ਸੀਮਿੰਟ ਦੀਆਂ, ਜਿਹੜੇ ਘਰਾਂ ਦੇ ਵਿੱਚ ਤਾਂ ਵਰਤੀ ਹੀ ਜਾਂਦੀਆਂ ਨੇ, ਪਰ ਜਿਹੜੇ ਵੀ ਫਾਰਮ ਹਾਊਸ ਨੇ, ਜਿਵੇਂ ਆਪਾਂ ਦੇਖੀਏ ਜਾਂ ਪੋਲਟਰੀ ਫਾਰਮ ਬਣਾਉਣਾ ਕਿਸੇ ਨੇ ਜਾਂ ਪਸ਼ੂਆਂ ਲਈ ਫਾਰਮ ਬਣਾਉਣਾਗਾ, ਉੱਥੇ ਇਹ ਬਹੁਤ ਕਾਰਗਰ ਸਿੱਧ ਹੋ ਰਹੀਆਂ ਨੇ, ਕਿਉਂਕਿ ਇੱਕ ਤਾਂ ਸਮਾਂ ਬਹੁਤ ਘੱਟ ਲੱਗਦਾ ਤੇ ਇੱਕ ਜਿਹੜੀ ਆਪਣੀ ਪੈਸੇ ਦੀ ਬਚਤ ਹੋ ਜਾਂਦੀ ਆ, ਤੇ ਤੀਜਾ ਇਹ ਮਜ਼ਬੂਤੀ ਵੀ ਇਹਦੀ ਬਹੁਤ ਜ਼ਿਆਦਾ ਰਹਿੰਦੀ ਆ। ਅੱਗੇ ਆਪਾਂ ਗੱਲਬਾਤ ਕਰਾਂਗੇ, ਆਪਣੇ ਨਾਲ ਨੇ ਜਿਹੜੇ ਫੈਕਟਰੀ ਦੇ ਮਾਲਕ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ,
ਸਭ ਤੋਂ ਪਹਿਲਾਂ ਤਾਂ ਦਰਸ਼ਕਾਂ ਨੂੰ ਆਪਣਾ ਨਾਮ ਤੇ ਆਪਣੀ ਫੈਕਟਰੀ ਕਿੱਥੇ ਪੈਂਦੀ ਹੈ ਜੀ?
ਮੇਰਾ ਨਾਮ ਹੈ ਜੀ ਗੁਰਜੰਟ ਸਿੰਘ, ਪਿੰਡ ਸੁਲਤਾਨਪੁਰ ਹੈ ਜੀ ਇਹ, ਤੇ ਧੂਰੀ ਬਰਨਾਲਾ ਰੋਡ ਹੈ ਜੀ ਇਹ, ਇਹ ਰੋਡ ਦੇ ਉੱਪਰ ਹੈ ਜੀ ਆਪਣੀ ਫੈਕਟਰੀ।
ਜੀ ਜੀ, ਠੀਕ ਹੈ ਜੀ। ਜੀ ਜੇ ਗੱਲ ਕਰੀਏ ਜੀ ਸਭ ਤੋਂ ਪਹਿਲਾਂ ਵੀ ਇਹ ਕੀ ਸਾਈਜ਼ ਚ ਆਉਂਦੀਆਂ ਨੇ ਪਲੇਟਾਂ ਤੇ?
ਇਹ ਸਾਈਜ਼ ਤਾਂ ਜੀ ਇਹ ਤਿੰਨ ਦਾ ਹੁੰਦਾ, ਤਿੰਨ ਤੋਂ ਚੱਲਦੇ ਆ। ਤਿੰਨ ਦੋ ਦੀ ਹੁੰਦੀ ਹੈ, ਸਾਢੇ ਤਿੰਨ ਬਾਈ ਡੇਢ ਦੀ, ਚਾਰ ਡੇਢ ਦੀ, ਜਿਹੜੀ ਸਾਢੇ ਚਾਰ ਆ ਗਈ ਉਹ ਸਵਾ ਫੁੱਟ ਚੌੜੀ ਹੋਊ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਜਿਹੜੀ ਕਾਮਯਾਬ ਜ਼ਿਆਦਾ ਅਸੀਂ ਮੰਨਦੇ ਹਾਂ, ਜਾਣੀ ਚਾਰ ਡੇਢ ਦਾ ਮਾਲ ਜ਼ਿਆਦਾ ਲੱਗਦਾ ਸਾਡਾ।
ਠੀਕ ਹੈ ਜੀ,
ਇਹ ਜਿਹੜੇ ਸਾਈਜ਼ ਅਸੀਂ ਬਣਾਉਂਦੇ ਹਾਂ, ਕਈ ਮੌਕੇ ਖਣ ਕੋਈ ਵੱਡਾ ਛੋਟਾ ਹੋ ਗਿਆ ਉਹਦੀ ਜਗ੍ਹਾ ਹੀ ਬਣਾਉਂਦੇ ਸੀ, ਊਂ ਜਾਣੀ ਜ਼ਿਆਦਾ ਚਾਰ ਡੇਢ ਦੀ ਦਿੰਦੇ ਮਾਲ ਸਾਰਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਜੇ ਬਈ ਗੱਲ ਕਰੀਏ ਜੀ, ਇਹ ਵਰਤੋਂ ਕਿੱਥੇ ਕਿੱਥੇ ਆਉਂਦੀ ਹੈ ਮਤਲਬ?
ਵਰਤੋਂ ਤਾਂ ਘਰਾਂ 'ਚ ਪਾ ਲਓ ਜੀ, ਬਸੋਂ 'ਚ ਜਿਵੇਂ ਮਰਜ਼ੀ ਪਾਓ, ਕੋਈ ਚੱਕਰ ਨਹੀਂ, ਤਾਂ ਗਰੰਟੀ ਹੈ ਆਪਣੀ।
ਜੀ ਠੀਕ ਹੈ, ਠੀਕ ਹੈ ਜੀ,
ਤੇ ਫਾਰਮਾਂ 'ਚ ਵੀ ਹੁਣ ਤਾਂ ਬਹੁਤ ਜ਼ਿਆਦਾ ਲੱਗਣ ਲੱਗ ਗਈ। ਫਾਰਮ ਅਸੀਂ ਬਣਵਾਏ ਨੇ ਇੱਕ ਦੋ ਥਾਵੇਂ, ਬਹੁਤ ਵਧੀਆ ਫਾਰਮ ਬਣੇ ਨੇ।
ਠੀਕ ਹੈ ਜੀ। ਇਹ ਜਿਹੜੇ ਪੋਲਟਰੀ ਫਾਰਮ ਨੇ?
ਹਾਂ, ਪੋਲਟਰੀ ਫਾਰਮ, ਹਾਂ ਉਹ ਬਹੁਤ ਵਧੀਆ ਬਣਦੇ ਨੇ ਇਹਦੇ ਨਾਲ।
ਠੀਕ ਹੈ ਜੀ,
ਬਾਕੀ ਇੱਕ ਤਾਂ ਸਮਾਂ ਬਹੁਤ ਘੱਟ ਲੱਗਦਾ ਹੈ, ਬਾਕੀ ਬਚਤ ਵੀ ਹੁੰਦੀ ਹੈ ਪੈਸੇ ਦੀ ਜੀ, ਬਚਤ ਬਹੁਤ ਵੱਡੀ ਹੈ, ਤੇ ਬਾਕੀ ਚੀਜ਼ ਵੀ ਬਹੁਤ ਵਧੀਆ ਹੈ, ਕੋਈ ਇਹਦੀ ਗਰੰਟੀ ਹੈ, ਟੁੱਟਣਾ ਨਹੀਂ ਕਰਨਾ ਇਹਨੇ, ਥੋੜ੍ਹੇ ਟਾਈਮ ਦਾ ਕੰਮ ਹੈ, ਛੱਤ ਬਹੁਤ ਛੇਤੀ ਬਣਦੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਜੀ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਦੂਜਾ ਇੱਕ ਇਹ ਵੀ ਹੈ ਨਾ ਬਈ, ਨੇੜੇ ਦਿਖਾਉਣੇ ਆ ਵੀ ਇਹਨੂੰ ਆਪਾਂ ਕਿਤੋਂ ਵੀ ਚੇਂਜ ਕਰ ਸਕਦੇ ਆ ਛੱਤ, ਹਨਾ ਜੀ?
ਜਦੋਂ ਮਰਜ਼ੀ। ਹਾਂਜੀ,
ਜਿਹੜੀ ਉਹ ਪਾਲੀ ਆਪਾਂ ਕੋਈ ਵੀ ਕਿਸੇ ਤਰ੍ਹਾਂ ਦੀ ਛੱਤ।
ਇਹਦਾ ਬਹੁਤ ਵਧੀਆ ਚੀਜ਼ ਹੈ ਜੀ, ਪੱਕਾ ਮਾਲ ਹੈ, ਟੁੱਟਦਾ ਟੱਟਦਾ ਨਹੀਂ, ਐ ਥੋੜਾ ਵੀ ਲਾਲ ਪੱਥਰ ਹੈ ਟੁੱਟ ਜੂ। ਇਹਦਾ ਜਿਵੇਂ ਮਰਜ਼ੀ ਦੇਖ ਲਓ, ਐ ਟੁੱਟਣ ਟੱਟਣ ਵਾਲਾ ਦਾ ਮਤਲਬ ਹੀ ਨਹੀਂ ਇਹਦਾ।
ਠੀਕ ਹੈ ਜੀ। ਅੱਛਾ ਜੀ, ਪੂਰੀ ਮਤਲਬ ਫੁੱਲ ਮਜ਼ਬੂਤੀ ਆ ਜਿੰਨਾ ਮਰ।
ਫੁੱਲ ਫੁੱਲ ਮਜ਼ਬੂਤੀ ਆ, ਮਾਲ ਵੀ ਸਿਰੇ ਦਾ ਪਾਉਂਦੇ ਆ ਜਮਾ ਆਪਾਂ।
ਠੀਕ ਹੈ ਜੀ।
ਹਾਂਜੀ, ਸਿਰੇ ਦਾ, ਹਾਂ ਪੂਰਾ ਵਾਈਬ੍ਰੇਟਰ ਤੇ ਬਣੀ ਹੋਏ।
ਸੀਮਿੰਟ ਵੀ ਸਿਰੇ ਦਾ ਤੇ ਸਰੀਆ ਵੀ। ਠੀਕ ਹੈ ਜੀ, ਠੀਕ ਹੈ ਜੀ,
ਇੱਕ ਥੱਲੇ ਪੱਥੀ ਹੁੰਦੀ ਹੈ ਮਤਲਬ ਉਹਦੀ ਮੰਨ ਜੇ ਆਪਾਂ ਕਹਿ ਲਈਏ ਇਹਦੀ ਦੁੱਗਣੀ ਮਜ਼ਬੂਤੀ ਉਹਦੇ ਨਾਲ, ਥੱਲੇ ਪੱਥਣ ਤੇ ਵਾਈਬ੍ਰੇਟਰ ਨਾਲ।
ਜੀ ਠੀਕ ਹੈ ਜੀ। ਉਹ ਵਿੱਚ ਸ਼ਾਰਟ ਲਾਵਾਂਗੇ।
ਕਿਉਂ ਇਹ, ਹਾਂ ਜੀ, ਹਵਾ ਸਾਰੀ ਕੱਢ ਦਿੰਦਾ ਵਿੱਚੋਂ, ਠੋਸ ਹੀ ਨਹੀਂ ਕਰ ਦਿੰਦਾ, ਟੁੱਟਦੀ ਤਾਂ ਹੈ ਹੀ ਨਹੀਂ ਇਹ ਛੇਤੀ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਬਾਕੀ ਇਹ ਮੋਟੀ ਦੋ ਇੰਚ ਹੈ, ਪਹਿਲਾਂ ਪੌਣੇ ਦੋ ਬਣਾਉਂਦੇ ਹੁੰਦੇ, ਹੁਣ ਦੋ ਇੰਚ ਕਰਤੀ ਸੀ ਪੂਰੀ ਇਹ।
ਠੀਕ ਹੈ ਜੀ। ਹੁਣ ਮਟਾਈ ਵੀ ਆਪਾਂ ਜ਼ਿਆਦਾ ਕਰਤੀ।
ਹਾਂ, ਮੋਟਾਈ ਵਧਾਤੀ, ਹਾਂ ਦੋ ਇੰਚ ਕਰਤੀ ਪੂਰੀ, ਪਹਿਲਾਂ ਪੌਣੇ ਦੋ ਚ ਆਉਂਦੀ ਸੀ।
ਠੀਕ ਹੈ ਜੀ।
ਹਾਂਜੀ, ਹੋਰ ਮਜ਼ਬੂਤੀ ਦੇਤੀ ਜਾਣੀ ਕਹਿਣ ਦਾ ਭਾਵ।
ਤੇ ਠੀਕ ਹੈ ਜੀ।
ਹਾਂਜੀ,
ਜੇ ਹੋਰ ਵੀ ਗੱਲ ਕਰੀਏ, ਉਧਰ ਦਿਖਾਉਣੇ ਜਿਹੜੇ ਬਣੀ ਜਾਂਦੇ ਆ, ਹੋਰ ਕੀ ਕੀ ਇਹਦੇ ਬੈਨੀਫਿਟ ਨੇ ਜੀ, ਇਹਦੀ ਗੱਲ ਕਰੀਏ ਜੀ?
ਇਹਦੇ ਸਾਰੇ ਬੈਨੀਫਿਟ ਨੇ ਜੀ, ਖਰਚੇ ਪੱਖੋਂ ਖਰਚੇ ਪੱਖੋਂ ਹੋ ਗਿਆ, ਛੇਤੀ ਟਾਈਮ, ਬਾਕੀ ਇਹਨੂੰ ਢੇੜ ਕੇ ਜਿੱਥੇ ਮਰਜ਼ੀ ਪਾ ਲਓ, ਫੇਰ ਚਾਹੇ ਚਾਰ ਗਿਰਾਂ ਪਾ ਲਓ, ਇਹਨੂੰ ਕੋਈ ਚੱਕਰ ਨਹੀਂ।
ਠੀਕ ਹੈ ਜੀ।
ਹਾਂ, ਇਹਨੇ ਕਿਹੜਾ ਕੁਛ ਹੋਣਾ ਇਹਨੇ, ਬਾਕੀ ਇਹਨੂੰ ਲੱਗਣਾ ਨਹੀਂ ਕਰਨਾ ਨਹੀਂ, ਮਜ਼ਬੂਤੀ ਫੁੱਲ ਹੈ।
ਠੀਕ ਹੈ ਜੀ।
ਸਰੀਏ ਦੀ ਆਪਣੀ ਗਾਰੰਟੀ, ਇੱਕ ਸਾਲ ਪਾਣੀ ਦੇ ਵਿੱਚ ਧਰ ਦਿਓ ਪਲੇਟ ਨੂੰ, ਜੇ ਸਰੀਆ ਫੁੱਲੇ ਸਾਡੀ ਗਾਰੰਟੀ ਹੈ।
ਇੱਕ ਸਾਲ ਜੀ।
ਇੱਕ ਸਾਲ ਪਾਣੀ ਦੇ ਵਿੱਚ ਪਈ ਰਹੇ ਪਲੇਟ, ਸਾਡਾ ਜਮਾਇਆ ਹੋਇਆ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਕਰਕੇ, ਹਾਂ ਕਰਕੇ ਫਿਰ ਉਹ ਸਰੀਆ ਫੁੱਲੇ ਅਸੀਂ ਗਾਰੰਟੀ ਹੈ ਸਾਡੀ ਆਪਣੀ ਫੁੱਲ।
ਮੰਨ ਲਓ ਐਕਸਪੈਰੀਮੈਂਟ ਤੁਸੀਂ ਕੀਤੇ ਹੋਏ ਨੇ। ਠੀਕ ਹੈ ਜੀ। ਇੱਧਰ ਆਪਣਾ ਇਹ ਸਰੀਆ ਵੀ ਪਿਆ ਹਨਾ, ਇਹ ਵੀ ਦਿਖਾ ਦਈਏ।
ਹਾਂਜੀ ਹਾਂਜੀ
ਸਰੀਆ ਵੀ ਪੂਰੀ ਮਤਲਬ ਜੇ ਕਹਿ ਦਈਏ ਨਾ ਕੁਆਂਟੀਟੀ ਦੇ ਵਿੱਚ ਰੱਖਿਆ ਹੋਇਆ, ਛੋਟੇ ਤੋਂ ਲੈ ਕੇ ਵੱਡੇ।
ਹਾਂਜੀ, ਜਿਹੜਾ ਇਹ ਮਤਲਬ ਤਾਰ ਜਿਹੜਾ ਸਰੀਆ ਆਉਂਦਾ ਜੀ, ਉਹ ਮੰਨ ਦੋ ਸੂਤਾ ਕੰਪਨੀ ਉਹਨੂੰ ਕੋਈ ਨਹੀਂ ਬਣਾਉਂਦੀ, ਉਹ ਦੇਸੀ ਕੰਪਨੀ ਬਣਾਉਂਦੀਆਂ ਨੇ, ਮੰਨ ਉਹਨੂੰ ਦੇਸੀ ਮਾਲ ਹੀ ਹੁੰਦਾ ਦੋ ਸੂਤਾ ਸਰੀਆ ਜਿਹੜਾ।
ਠੀਕ ਹੈ ਜੀ। ਠੀਕ ਹੈ ਜੀ।
ਇਹ ਮਤਲਬ ਤਾਰ ਆਉਂਦੀ ਹੈ ਪੂਰੀ ਚਿੱਟੀ ਤਾਰ ਹੁੰਦੀ ਹੈ।
ਠੀਕ ਹੈ।
ਇਹਦਾ ਜਿਹੜੀ ਆ ਕਾਲਸ ਕੁਲਸ ਲੱਗੀ ਹੋਈ ਹੈ ਮਾੜੀ ਮੋਟੀ ਉਹਦੇ ਵਿੱਚ ਦੀ ਜੋ ਮਸ਼ੀਨ ਤੇ ਨਿਕਲਦੀ ਹੈ, ਕੱਟਦੀ ਇਹਨੂੰ ਮੰਡਲਾਂ ਚੋਂ, ਉਦੋਂ ਇਹ ਕਾਲਸ ਆਉਂਦੇ ਨੇ, ਜਮਾ ਚਿੱਟੀ ਬਰਫ਼ ਵਰਗੀ ਤਾਰ ਹੈ।
ਠੀਕ ਹੈ। ਠੀਕ ਹੈ। ਤੇ ਇਹਨੂੰ ਜਰ ਜੁਰ ਦੀ ਕੋਈ ਟੈਨਸ਼ਨ ਹੀ ਨਹੀਂ।
ਹਾਂ, ਕੋਈ ਇਹ ਯਾਰਾ ਇਹਨੂੰ ਪੈਂਦੀ ਨਹੀਂ ਯਾਰ ਜੀ, ਗਾਰੰਟੀ ਆਪਣੀ ਯਾਰ ਪੈ ਜੀ।
ਠੀਕ ਹੈ ਜੀ।
ਹਾਂਜੀ,
ਤੇ ਆਪਣੇ ਉੱਪਰ ਵੀ ਇਹੀ ਲੱਗੀਆਂ ਹੋਈਆਂ ਜੀ?
ਹਾਂ ਹਾਂ, ਉੱਪਰ ਸਾਰੇ ਇਹੀ ਲੱਗਿਆ ਹੋਇਆ ਜੀ ਮਾਲ।
ਠੀਕ ਹੈ ਜੀ। ਜੇ
ਹਾਂ, ਦੇਖ ਲਓ ਕਿਤੇ ਕਰੈਕ ਕਰੁੱਕ ਦਾ ਤਾਂ ਮਤਲਬ ਹੀ ਨਹੀਂ ਕੋਈ ਹੋਣ ਦਾ।
ਤੇ ਭਾਰ ਇਹ ਕਿੰਨਾ ਕੁ ਚੱਲ ਜਾਂਦੀ ਹੈ ਜੀ?
ਭਾਰ ਜਿਵੇਂ ਮਰਜ਼ੀ ਫਿਰੀ ਜਾਓ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਇਹਨੂੰ ਭਾਰ ਪੂਰਨਾ ਫਿਰਨ ਫੁਰਨਾ ਕੁਛ ਨਹੀਂ ਹੁੰਦਾ।
ਠੀਕ ਹੈ। ਜਿਵੇਂ ਹਜੇ ਟਾਇਲ ਬੱਤ
ਚਾਹੇ ਚਾਹੇ ਡਬਲ ਮੰਜ਼ਲਾ ਵੀ ਬਣਾਓ, ਇਹਨੂੰ ਕੁਛ ਨਹੀਂ ਹੁੰਦਾ, ਨਹੀਂ ਕੁਛ ਨਹੀਂ ਹੁੰਦਾ ਜੀ।
ਕੁਝ ਨਹੀਂ ਹੁੰਦਾ, ਜਿੰਨਾ ਮਰਜ਼ੀ ਭਰ ਦੇ ਲਈਏ ਮਤਲਬ।
ਹਾਂ ਹਾਂ, ਜਿਵੇਂ ਮਰਜ਼ੀ, ਜੇ ਆਪਾਂ ਮਤਲਬ ਉੱਤੇ ਸੱਤ ਫੇਰ ਪਾਉਣੀ ਹੈ ਪਾ ਸਕਦੇ।
ਠੀਕ ਹੈ ਜੀ।
ਹਾਂਜੀ,
ਬਲ ਸਭ ਤੋਂ ਵੱਡੀ ਗੱਲ ਇਹੀ ਆ ਵੀ ਮਜ਼ਬੂਤੀ ਵਾਲੀਆਂ ਮਿਲਦੀਆਂ ਨੇ, ਵੀ ਆਪਾਂ ਕਿਤੋਂ ਉਹ ਨਾ ਲੈ ਲਈਏ, ਜਿਵੇਂ ਹੁਣ ਆਪਣੇ ਕੋਲ ਮਸ਼ੀਨਰੀ ਲੱਗੀ ਹੈ ਸਾਰੀ।
ਹਾਂ, ਮਜ਼ਬੂਤੀ ਫੁੱਲ। ਨਹੀਂ ਨਹੀਂ ਜੀ, ਜੇ ਕੋਈ ਲਾਲ ਪੱਥਰ ਹੈ, ਜਿਵੇਂ ਜੀ ਲਾਲ ਪੱਥਰ ਹੈ, ਉਹ ਕੁੜਕ ਦਿਨ ਟੁੱਟ ਜਾਂਦਾ, ਇਹਨੇ ਟੁੱਟਣਾ ਥੋੜ੍ਹਾ ਹੈ, ਇਹ ਤਾਂ ਪੂਰਾ ਮਜ਼ਬੂਤ ਮਾਲ ਹੈ।
ਹਾਂਜੀ ਜੀ। ਠੀਕ ਹੈ ਜੀ। ਤੇ ਰੇਟ ਦੀ ਗੱਲ ਕਰੀਏ ਜੀ, ਕੀ ਰੇਟ ਪੈਂਦੀ ਹੈ ਜੀ ਇਹ?
ਹਾਂ, ਰੇਟ ਤਾਂ ਅੱਜ ਦੀ ਘੜੀ ਤਾਂ ਦੋ ਸੌ ਅੱਸੀ ਰੁਪਈਏ ਜੀ ਰੇਟ ਇਹਦਾ, ਮਤਲਬ ਜੇ ਵੱਧ ਜਾਂਦਾ ਰੇਟ ਤਾਂ ਵੱਧ ਵੀ ਸਕਦਾ ਜੇ ਮਟੀਰੀਅਲ।
ਠੀਕ ਹੈ ਜੀ। ਇਹ ਪਰ ਪਲੇਟ ਦਾ ਦੋ ਸੌ ਅੱਸੀ ਰੁਪਏ ਜੀ।
ਹਾਂ, ਦੋ ਸੌ ਅੱਸੀ ਰੁਪਈਏ ਇੱਕ ਪਲੇਟ ਦਾ।
ਠੀਕ ਹੈ ਜੀ। ਠੀਕ ਹੈ ਜੀ।
ਜੇ ਮਤਲਬ ਇਹ ਮਟੀਰੀਅਲ ਵੱਧਦਾ ਤਾਂ ਵੱਧ ਜੂ, ਜੇ ਘੱਟ ਗਿਆ ਕੱਲ੍ਹ ਨੂੰ ਘਟਾ ਵੀ ਸਕਦੇ ਆਪਾਂ, ਕੋਈ ਐਂ ਫਿਕਸ ਰੇਟ ਨਹੀਂ। ਜੇ ਆਪਾਂ ਆਖੀਏ ਵੀ ਸਾਰੀ ਉਮਰ ਦੀ ਫਿਕਸ ਰੇਟ ਹੋਵੇ।
ਠੀਕ ਹੈ ਜੀ। ਹਾਂ, ਵੀ ਜਿਹੇ ਜੀ ਉਹਦਾ ਚਲੋ ਆਪਾਂ ਨੂੰ ਜਿਹੇ ਜੀ ਕਾਸਟ ਵੱਧ ਗਈ ਤਾਂ ਉਵੇਂ ਰੇਟ ਵੱਧ ਜਾਂਦਾ।
ਹਾਂ, ਇਹਦਾ ਰੇਟ ਹਾਂ ਕੋਈ ਹਾਂ ਹਾਂ ਜੇ ਵੱਧ ਗਿਆ ਤਾਂ ਵੱਧ ਵੀ ਜਾਊ, ਜੇ ਘੱਟ ਗਿਆ ਤਾਂ ਘੱਟ ਵੀ ਜਾਊਗਾ ਕੋਸਟ ਦਾ, ਕਿਉਂ ਮਟੀਰੀਅਲ ਦੇ ਸਾਰੇ ਆ ਜੀ।
ਠੀਕ ਹੈ ਜੀ। ਜੀ।
ਜਿਵੇਂ ਮਟੀਰੀਅਲ ਮਹਿੰਗਾ ਹੋ ਗਿਆ ਤਾਂ ਆਪਾਂ ਮਤਲਬ ਮਹਿੰਗੀ ਦੇ ਸਕਦੇ ਹਾਂ, ਜੇ ਸਸਤਾ ਹੋ ਗਿਆ ਆਪਾਂ ਸਸਤੀ ਵੀ ਕਰ ਸਕਦੇ ਹਾਂ।
ਠੀਕ ਹੈ ਜੀ। ਤੇ ਜਿਵੇਂ ਹੁਣ ਠੀਕ ਹੈ ਜੀ।
ਹਾਂ, ਅੱਜ ਦੀ ਘੜੀ ਦੋ ਸੌ ਅੱਸੀ ਰੁਪਈਏ।
ਤੇ ਇੱਕ ਜਿਵੇਂ ਹੁਣ ਤੁਹਾਨੂੰ ਤਾਂ ਬਹੁਤ ਪੁਰਾਣਾ ਇਹ 'ਚ ਐਕਸਪੀਰੀਅੰਸ ਹੋ ਗਿਆ।
ਸਾਡਾ ਜੀ ਸੋਲਾਂ ਸਤਾਰਾਂ ਸਾਲ ਪੁਰਾਣਾ ਕੰਮ ਹੈ ਇਹ, ਪਿੰਡ ਸਾਡਾ ਭੈਣੀ ਹੈ।
ਠੀਕ ਹੈ ਜੀ। ਜੀ।
ਹਾਂ, ਇਹ ਫੈਕਟਰੀ ਆਪਣੀ ਇੱਥੇ ਦੂਜੀ ਹੈ, ਮੰਨ ਉੱਥੇ ਪੱਟ ਕੇ ਇੱਥੇ ਲਾਈ ਹੈ।
ਠੀਕ ਹੈ ਜੀ।
ਹਾਂ, ਤੇ ਇਹ ਤਾਂ ਬਹੁਤ ਵਧੀਆ ਚੀਜ਼ ਹੈ, ਜਾਣੀ ਆਪਣੀ ਮੇਰਾ ਆਪਦਾ ਇਹ ਕੱਢਿਆ ਹੋਇਆ ਐਕਸਪੈਰੀਮੈਂਟ ਆਪਦਾ ਤਜਰਬੇ ਤਜਰਬਾ ਕੱਢ ਕੱਢ ਪਹਿਲਾਂ ਹੀ ਥੱਲੇ ਪਾਸਦੇ ਰਹੇ ਜੀ, ਝਿਰੀ ਵਾਲੀ ਵੀ ਬਣਾਈ ਆ, ਸਾਰਾ ਕੁਝ ਬਣਾਇਆ ਹੋਇਆ ਸਾਡਾ।
ਹਾਂ, ਮੈਂ ਇੱਕ ਇਹੀ ਪੁੱਛਦਾ ਵੀ ਤਜਰਬੇ ਚੋਂ ਕੋਈ ਕੰਪਲੇਂਟ ਆਈ ਹੋਵੇ ਜਿਵੇਂ ਸੋਲਾਂ ਸਤਾਰਾਂ ਸਾਲ ਹੋ। ਠੀਕ ਹੈ ਜੀ,
ਹਾਂ, ਝਿਰੀ ਵਾਲੀ ਬਣਾਈ ਪਹਿਲਾਂ, ਸਾਫ ਪਲੇਨ ਬਣਾਈ, ਉਦੋਂ ਬਾਅਦ ਹੌਲੀ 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 ਫਿਰ ਸਰੀਆ ਪਾਉਣ ਲੱਗੇ, ਫਿਰ ਉਦੋਂ ਮਗਰੋਂ ਅਸੀਂ ਇਹ ਤਾਰ ਪਾਉਣ ਲੱਗੇ। ਤਾਰ ਨੂੰ ਸਾਨੂੰ ਅੱਠ ਸਾਲ ਹੋ ਗਏ ਪਾਉਂਦਿਆਂ ਨੂੰ, ਕੋਈ ਇਹਦੀ ਕੰਪਲੇਂਟ ਨਹੀਂ, ਤਾਰ ਨਹੀਂ ਫੁੱਲਦੀ।
ਠੀਕ ਹੈ, ਠੀਕ ਹੈ,
ਸਰੀਏ ਦੀ ਕੰਪਲੇਂਟ ਆਉਂਦੀ ਸੀ, ਜਾਣੀ ਵੀ ਫੁੱਲ ਫੁੱਲ ਜਾਂਦਾ ਸੀਗਾ, ਇਹਦਾ ਮਤਲਬ ਹੀ ਨਹੀਂ ਵੀ ਫੁੱਲ ਜੇ, ਤਾਰ ਨਹੀਂ ਫੁੱਲੂ ਇਹ।
ਠੀਕ ਹੈ, ਠੀਕ ਹੈ ਜੀ ਜੀ। ਮਤਲਬ ਉਹ 'ਚ ਵੀ ਕੰਪਲੇਂਟ ਨਹੀਂ ਆਈ ਤੇ ਫਿਰ ਇਹ 'ਚ ਤਾਂ ਆਉਣੀ ਕਿੱਥੋਂ, ਹੁਣ ਤਾਂ ਇਹਦਾ ਪੂਰੀ ਮੋਡੀਫਾਈ ਕਰਤੇ।
ਹਾਂ, ਇਹਦਾ ਜਾਣੀ ਉਹ ਸਾਰੇ ਨਿਚੋੜ ਨਿਚੋੜ ਕੇ ਇੱਥੇ ਆਏ ਸੀ ਹੈਂ ਪਹਿਲਾਂ, ਜਾਣੀ ਉੱਥੋਂ ਬਣਾ ਕੇ ਹੌਲੀ ਹੌਲੀ ਇਹ ਸਾਡੇ ਜਾਣੀ ਫਿੱਟ ਆਇਆ ਕੰਮ ਪੂਰਾ।
ਠੀਕ ਹੈ ਜੀ, ਠੀਕ ਹੈ ਜੀ,
ਆਹ ਦੇਖੋ ਜੀ, ਇੰਨਾ ਵਜਨ ਤਾਂ ਇੱਕ ਥਾਵੇਂ ਆ ਨਹੀਂ ਸਕਦਾ।
ਬਿਲਕੁਲ ਜੀ, ਬਿਲਕੁਲ।
ਆਪਾਂ ਕੈ ਬੰਦੇ ਖੜਾਏ ਨੇ, ਜੇ ਹੋਰ ਖੜ ਹੀ ਨਹੀਂ ਸਕਦੇ, ਨਹੀਂ ਆਪਾਂ ਹੋਰ ਵੀ ਖੜਾ ਦਈਏ।
ਹਾਂ, ਜੇ ਮੰਨੀਏ ਚਾਰ ਬੰਦੇ ਤਾਂ ਜਮਾਂ ਵਿਚਾਲੇ ਖੜੇ ਆ।
ਚਾਰ ਤਾਂ ਜਮਾ ਵਿਚਾਲੇ ਨੇ, ਕਹਿੰਦਾ ਚੱਲ ਹੁਣ ਖੜ ਹੀ ਨਹੀਂ ਸਕਦੇ, ਹੋਰ ਆਪਾਂ ਨੇ ਕਿੱਥੇ ਖੜਾਈਏ?
ਠੀਕ ਹੈ ਜੀ,
ਜੇ ਆਖੋ ਮੋਢੇ ਤੇ ਬਿਠਾ ਦਿੰਦੇ ਇਹਨਾਂ ਦੇ, ਹਨਾ, ਐ ਨਹੀਂ ਲੋਟ ਓਏ ਰਵੀ ਓਏ, ਉਹ ਚੱਕ ਲੈ ਗੋਦੀ ਵਿਚਾਲੇ, ਚੱਕ ਲੋ, ਚੱਕ ਲੋ, ਚੱਕ ਲੋ, ਚੱਕ ਲੋ, ਇਹ ਬਸ ਇਹ ਲੈ ਚੱਕ ਲੋ ਤਾਂ।
ਹਾਂਜੀ ਹਾਂਜੀ। ਬਸ ਤੇ ਥੱਲੇ ਵੀ ਤੁਸੀਂ ਦੇਖ ਸਕਦੇ ਹੋ ਦੋਸਤੋ, ਖਾਲੀ ਸਪੇਸ ਛੱਡੀ ਹੋਈ ਹੈਗੀ। ਆਹ ਲਓ ਜੀ, ਇੱਕ ਬੰਦਾ ਹੋਰ ਵਿਚਾਲੇ ਕਰਤਾ ਹੁਣ।
ਲੈ ਜੀ, ਇੱਕ ਹੋਰ ਕਰਤਾ ਵਿਚਾਲੇ, ਹੋਰ ਖੜ ਨਹੀਂ ਸਕਦੇ ਨਹੀਂ।
ਤੇ ਇਹ ਮਜ਼ਬੂਤੀ ਦਾ ਅੰਦਾਜ਼ਾ ਲਾ ਸਕਦੇ ਹੋ, ਬਹੁਤ ਮਿੱਤਰ ਕਮੈਂਟ ਕਰਦੇ ਹੁੰਦੇ ਨੇ।
ਆਹ ਦੇਖ ਲਓ ਜੀ, ਹੁਣ ਗੱਲ ਕਰ ਨਹੀਂ ਆਪਾਂ ਹੋਰ ਵੀ ਖੜਾਉਂਦੇ, ਖੜ ਹੀ ਨਹੀਂ ਸਕਦੇ ਜੀ।
ਠੀਕ ਹੈ ਜੀ, ਪਰ ਮਜ਼ਬੂਤੀ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਇਹ ਤੋਂ ਜੀ।
ਆਈ ਹਾਂ ਜੀ।
ਜੀ
ਇੱਕ ਆਪਣੀ ਇਹ ਲੋਕ ਟਾਇਲ ਆ ਗਈ ਜੀ, ਪੂਰੀ ਸਿਰੇ ਦਾ ਵਧੀਆ ਮਾਲ ਹੈ, ਤਸੱਲੀ ਵਾਲਾ, ਕੋਈ ਉਹ ਗੱਲ ਨਹੀਂ ਆਪਣੀ ਵੀ ਐ ਉਹੀ ਤੁੱਥ ਮੁੱਥ ਕਰਿਆ ਹੋਇਆ।
ਠੀਕ ਹੈ ਜੀ, ਜੀ ਠੀਕ ਹੈ,
ਡਿਜ਼ਾਈਨ ਨਵੇਂ ਡਿਜ਼ਾਈਨ ਵੀ ਨੇ, ਨਵਾਂ ਡਿਜ਼ਾਈਨ ਆਇਆ ਵਧੀਆ, ਤੇ ਹੋਰ ਚਾਰ ਪੰਜ ਡਿਜ਼ਾਈਨ ਨੇ ਆਪਣੇ ਕੋਲੇ, ਉਹ ਦਿਖਾ ਦਿਆਂਗੇ ਆਪਾਂ।
ਠੀਕ ਹੈ ਜੀ, ਠੀਕ ਹੈ, ਤੇ
ਇਹ ਵੀ ਪੂਰਾ ਸਿਰੇ ਦਾ ਮਾਲ ਹੈ ਜੀ, ਆਪਾਂ ਰੇਟ ਵੀ ਆਪਣਾ ਵਾਜਬ ਹੋਊਗਾ, ਕੋਈ ਰੇਟ ਨਹੀਂ ਜਾ।
ਠੀਕ ਹੈ ਜੀ, ਠੀਕ ਹੈ ਜੀ। ਦੂਜੇ ਨਾਲੋਂ ਰੇਟ ਵੀ ਜੈਨੂਅਨ ਹੋਊਗਾ।
ਹਾਂ ਹਾਂ, ਜੈਨੂਅਨ ਉਹ ਮਾਲ ਵੀ ਇੱਕ ਨੰਬਰ ਆ।
ਸਭ ਤੋਂ ਵੱਡੀ ਗੱਲ ਇਹ ਹੈ ਵੀ ਜਿਹੜਾ ਟਾਈਲਾਂ ਵਾਲੇ ਪ੍ਰੋਡਕਟ ਲੈਣੇ ਆ, ਜਿਹੜਾ ਇੱਥੇ ਫੈਕਟਰੀ ਜਾ ਕੇ ਉਹਨੂੰ ਸਾਰਾ ਕੁਝ ਹੀ ਮਿਲੂਗਾ, ਜਿਹੜੀ ਚੀਜ਼ ਮਰਜ਼ੀ ਸਾਂਚਾ ਬਣਵਾ ਲਓ।
ਹਾਂਜੀ, ਸਾਰਾ ਕੁਝ ਮਿਲੂ ਜੀ, ਕੋਈ ਇਹੀ ਚੀਜ਼ ਨਹੀਂ। ਹਾਂ, ਬਾਕੀ ਮਨ ਖੁਸ਼ ਕਰਕੇ ਤੋਰਾਂਗੇ ਅਗਲੇ ਦਾ, ਜਮਾ ਵਧੀਆ ਮਾਲ ਦੇਵਾਂਗੇ।
ਠੀਕ ਹੈ ਜੀ, ਅੱਗੇ ਮਾਨਤਾਨ ਵੀ ਕਹਿੰਦੇ ਕਰਕੇ ਤੋਰਾਂਗੇ।
ਹਾਂ ਹਾਂ, ਕਰਕੇ ਤੋਰਾਂਗੇ।
ਤੇ ਲਓ ਵੀ ਦੋਸਤੋ, ਪਤਾ ਨੋਟ ਕਰ ਲਿਓ, ਸਕਰੀਨ ਤੇ ਨੰਬਰ ਚੱਲ ਰਿਹਾ। ਸਰਾਉਂ ਟਾਇਲ ਫੈਕਟਰੀ ਹੈਗੀ ਸੁਲਤਾਨਪੁਰ ਦੇ ਵਿੱਚ।
ਇੱਕ ਸਾਡਾ ਆਹ ਰੇਟ ਹੈ ਜੀ ਪੂਰਾ ਵਧੀਆ, ਇਹ ਪੂਰਾ ਸਿਰੇ ਦਾ ਰੇਟ ਹੈ ਇਹ, ਨਾ ਤਾਂ ਸਸਤਾ ਪੈਂਦਾ ਇੱਟ ਨੂੰ, ਤੇ ਨਾਲੇ ਇਹ ਸੇਮ ਨਹੀਂ ਖਿੱਚਦਾ, ਮਤਲਬ ਪਾਣੀ ਖਾਂਦਾ ਨਹੀਂ, ਕਿਉਂ ਵਾਇਰੀ ਦਾ ਬਣਿਆ ਹੋਇਆ, ਪੂਰਾ ਵਧੀਆ ਸੀਮੈਂਟ ਦਾ ਬਣਿਆ ਹੋਇਆ।
ਠੀਕ ਹੈ ਜੀ, ਠੀਕ ਹੈ, ਠੋਸ ਬਣਿਆ ਹੋਇਆ ਪੂਰਾ।
ਹਾਂ, ਠੋਸ ਬਣਿਆ ਹੋਇਆ, ਨਾ ਹੌਲਾ ਨਾ ਲਾਉਣ ਚ ਆਸਾਨ, ਗਾਰੇ 'ਚ ਲੱਗੂ ਜੀ, ਛੱਤ ਦੇ ਉੱਪਰ ਜੀ, ਉੱਪਰ ਲੱਗਦਾ, ਇੱਟ ਨੂੰ ਸਸਤਾ ਪੈਂਦਾ, ਸੇਮ ਨਹੀਂ ਆਉਂਦੀ ਇਹਦੇ ਨਾਲ।
ਇਹ ਲੱਗਦਾ ਇਹ ਨਹੀਂ ਛੱਤ ਤੇ ਲੱਗਦਾ ਇਹ ਕੰਮ। ਠੀਕ ਹੈ, ਸੇਮ ਆਉਂਦੀ ਨਹੀਂ ਗੀ, ਸਫਾਈ ਵੀ ਬਹੁਤ ਆ ਹਨਾ ਉੱਪਰ।
ਹਾਂਜੀ, ਸਫਾਈ ਵੀ ਬਹੁਤ ਹੈ, ਪੱਥਰ ਵਾਂਗੂ ਆ ਜਮਾ।
ਠੀਕ ਹੈ ਜੀ, ਸਸਤਾ ਕਿੰਨਾ ਕੁ ਇਹ, ਕਿੰਨੇ ਦਾ ਪੀਸ ਪਿਆ?
ਹਾਂਜੀ, ਬਹੁਤ ਵਧੀਆ। ਸਸਤਾ ਦਾ ਇਹ ਬਾਰਾਂ ਰੁਪਈਏ ਦਾ ਪੀਸ ਹੈ ਜੀ।
ਸਾਰਾ ਬਾਰਾਂ ਰੁਪਏ ਦਾ ਪੀਸ,
ਹਾਂ, ਬਾਰਾਂ ਰੁਪਈਏ ਦਾ ਪੀਸ ਹੈ, ਢਾਈ ਇੱਟਾਂ ਕਵਰ ਕਰਦਾ ਇਹ।
ਢਾਈ ਇੱਟਾਂ ਕਵਰ ਕਰਦਾ।
ਹਾਂਜੀ,
ਲਓ ਵੀ ਮਿੱਤਰੋ, ਜੇ ਛੱਤ ਤੇ ਲਵਾਉਣ ਦੀ ਸੋਚ ਰਹੇ ਹੋ, ਇਹ 'ਚ ਕਲਰ ਵੀ ਮਿਲ ਜਾਂਦਾ ਕੋਈ ਜੇ ਲੈਣਾ ਹੋਵੇ।
ਨਹੀਂ ਕਲਰ ਦੀ ਲੋੜ ਹੀ ਨਹੀਂ ਪੈਂਦੀ, ਨਾ ਕਿਸੇ ਨੇ ਮੰਗਿਆ ਜੀ।
ਠੀਕ ਹੈ,
ਹਾਂ, ਆਪਣਾ ਵਿਕਦਾ ਬਹੁਤ ਜ਼ਿਆਦਾ, ਗੁਰੂ ਘਰਾਂ 'ਚ ਕਈ ਥਾਵਾਂ ਤੇ ਲਵਾਇਆ ਸੀ।
ਠੀਕ ਹੈ, ਉਹਦੇ ਵੀ
ਹਾਂ, ਬਾਬਾ ਟਹਿਲ ਦਾਸ ਦੇ ਲਵਾਇਆ ਗੁਰੂ ਘਰ 'ਚ ਆਪਣੇ ਲੁਧਿਆਣੇ ਜੀ, ਸਾਡੇ ਲਵੇ ਕੱਟੂ ਹੈ ਜੀ ਗੁਰੂ ਘਰ, ਉੱਥੇ ਸਾਰੇ ਆਪਣਾ ਲੱਗਿਆ ਪੱਥਰ, ਬਹੁਤ ਥਾਵੇਂ ਲੱਗਦਾ, ਪੂਰਾ ਕਾਮਯਾਬ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਲਓ ਵੀ ਮਿੱਤਰੋ, ਇਹ ਵੀ ਪ੍ਰੋਡਕਟ ਇੱਕ ਵਧੀਆ ਹੈਗਾ ਜੇ ਤੁਸੀਂ ਛੱਤ ਤੇ ਲਵਾਉਣਾ ਚਾਹੁੰਦੇ ਨਾ, ਕਿਉਂਕਿ ਦੂਜੀ ਟਾਇਲ ਲੈਂਦੇ ਹੋ ਉਹ ਇੱਕ ਤਾਂ ਮਹਿੰਗੀ ਪੈਂਦੀ ਹੈਗੀ, ਇੱਕ ਸੇਮ ਦਿੰਦੀ ਹੈ ਕਿਉਂਕਿ ਪਾਣੀ ਸੋਖਦੀ ਹੈ, ਪਾਣੀ ਵੀ ਨਹੀਂ ਇਹਦੇ ਵਿੱਚ ਯਾਰ ਪਰ ਹੁੰਦਾ, ਤੇ ਉਹ ਵੀ ਆਪਣੀ ਛੱਤ ਨੂੰ ਬਚਾਈ ਰੱਖਦਾ, ਉੱਤੋਂ ਮੌਸਮ ਦਾ ਵੀ ਫਰਕ ਰੱਖਦਾ ਹੋਊਗਾ ਜਦੋਂ ਡਬਲ ਛੱਤ ਹੋ ਗਈ ਹੈ ਨਾ ਜੀ।
ਹਾਂ, ਇੱਕ ਸੇਮ ਦਿੰਦੀ ਆ ਉਹ ਜੀ ਛੱਤ ਨੂੰ। ਹਾਂ ਜੀ, ਛੱਤ ਨੂੰ ਬਚਾਈ ਰੱਖਦਾ। ਹਾਂ ਜੀ, ਹਾਂ ਜੀ, ਡਬਲ ਹੋ ਗਈ। ਹਾਂ ਜੀ,
ਤੇ ਲਓ ਵੀ ਮਿੱਤਰੋ, ਨੰਬਰ ਨੋਟ ਕਰ ਲਿਓ, ਜੇ ਕਿਸੇ ਵੀ ਤਰ੍ਹਾਂ ਪ੍ਰੋਡਕਟ ਲੈਣਾ ਚਾਹੁੰਦੇ ਹੋ ਤਾਂ ਗੱਲਬਾਤ ਤੁਸੀਂ ਕਰ ਸਕਦੇ ਹੋ। ਤੇ ਬਹੁਤ ਵਧੀਆ ਜਾਣਕਾਰੀ ਦਿੱਤੀ ਜਿਨ੍ਹਾਂ ਨੇ ਵੀ ਚਲੋ ਘੱਟ ਖਰਚੇ ਦੇ ਵਿੱਚ ਘਰ ਪਾਉਣਾ ਹੁੰਦਾ ਹੈਗਾ। ਤੇ ਜਿਹੜੇ ਕੋਈ ਨੇੜੇ ਤੇੜੇ ਆਪਣੇ ਫਾਰਮ ਹਾਊਸ ਬਣੇ ਨੇ ਜਾਂ ਪੋਲਟਰੀ ਫਾਰਮ ਬਣੇ, ਆਪਾਂ ਉਹ ਦਿਖਾਈਏ ਫਿਰ ਉਹਦੇ ਬਾਰੇ ਗੱਲਬਾਤ ਕਰ
ਠੀਕ ਹੈ ਜੀ। ਹਾਂਜੀ ਹਾਂ ਜੀ, ਉਹ ਆਪਾਂ ਚੱਲਦੇ ਹਾਂ ਉੱਥੇ, ਤੁਹਾਨੂੰ ਦਿਖਾ ਦਿੰਦੇ ਹਾਂ, ਪੂਰਾ ਵਧੀਆ ਬਣੇ ਹੋਏ ਨੇ ਐਨ।
ਜੀ।
ਬਾਕੀ ਉਹਨਾਂ ਨੂੰ ਤਸੱਲੀ ਦਵਾ ਦਿੰਦੇ ਜਿਹਨੇ ਬਣਾਏ ਨੇ, ਉਹਨਾਂ ਕੋਲੇ ਚੱਲਦੇ ਹਾਂ ਆਪਾਂ, ਸਾਰਾ ਕੁਝ ਦਿਖਾਵਾਂਗੇ ਤੁਹਾਨੂੰ।
ਠੀਕ ਹੈ ਜੀ। ਜੀ ਠੀਕ
ਫਾਰਮ ਬਣੇ ਹੋਏ ਦਿਖਾਵਾਂਗੇ ਆਪਾਂ, ਊਈਂ ਨਹੀਂ ਕਹਿੰਦੇ ਵੀ ਆਪਾਂ ਜਾਣੀ ਵੀ ਬਣਾਏ ਨੇ, ਬਣੇ ਹੋਏ ਦਿਖਾਵਾਂਗੇ ਤੁਹਾਨੂੰ।
ਠੀਕ ਹੈ ਜੀ।
ਪੂਰੇ ਵਧੀਆ ਫਾਰਮ ਨੇ, ਅਗਲਾ ਵੀ ਮੰਨਦਾ ਵੀ ਹਾਂ ਸਾਨੂੰ ਠੀਕ ਪਿਆ, ਅਗਲੇ ਅਗਲੇ ਰੂਹ ਖੁਸ਼ ਹੋਈ ਹੈ ਪੂਰੀ ਬਣਾ ਕੇ।
ਠੀਕ ਹੈ ਜੀ। ਠੀਕ ਹੈ।
ਬਾਈ ਆ ਵੀਰੇ ਨਾਲ ਆਪਾਂ ਗੱਲ ਕਰਾਉਣੀ ਆਗੇ, ਇਹਨਾਂ ਨੇ ਇਹ ਫਾਰਮ ਤੇ ਟੋਟਲੀ ਇਹੀ ਪਾਈਆਂ ਨੇ, ਵੀ ਇਹਨਾਂ ਨੂੰ ਕੰਮ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਵੀਰੇ, ਪਹਿਲਾਂ ਆਪਣਾ ਨਾਮ ਦੱਸ ਦਿਓ ਬਾਈ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜਗਰਾਜ ਸਿੰਘ ਹੈ ਜੀ ਤੇ ਇਹ ਮੈਂ ਪਿੰਡ ਆਪਣਾ ਜੀ ਸੰਗਤਪੁਰਾ ਹੈ।
ਪਿੰਡ ਕਿਹੜਾ ਬਾਈ ਆਪਣਾ? ਸੰਗਤਪੁਰਾ, ਇਹ ਸਮਰਾਲੇ ਕੋਲ ਆ ਨਾ?
ਹਾਂ, ਸਮਰਾਲੇ ਕੋਲ ਪੈ ਜਾਂਦਾ, ਲੁਧਿਆਣਾ ਜ਼ਿਲ੍ਹਾ ਪੈਂਦਾ ਜੀ ਮੈਨੂੰ।
ਠੀਕ ਆ ਬਾਈ, ਬਾਕੀ ਦੱਸੋ ਇਹਦੇ ਬਾਰੇ ਸਾਰਾ, ਕਿਵੇਂ ਲੱਗਿਆ ਤੁਹਾਨੂੰ ਕੰਮ ਇਹ?
ਹਾਂਜੀ, ਇਹ ਜੀ ਹੈ ਬਹੁਤ ਵਧੀਆ ਕੰਮ ਹੈ ਇਹ। ਜੇ ਤੁਸੀਂ ਲੈਂਟਰ ਵੀ ਪਾਉਂਦੇ ਹੋ, ਤੁਹਾਨੂੰ ਲੈਂਟਰ ਤੇ ਵੀ ਤੀਜੇ ਜਾਂ ਚੌਥੇ ਹਿੱਸੇ ਜਾ ਕੇ ਪਊਗਾ। ਤੁਹਾਡੀ ਸ਼ਟਰਿੰਗ ਬਹੁਤ ਬਚਦੀ ਆ, ਤੁਹਾਡਾ ਸਰੀਆ ਬਣਾਈ ਬਚਦਾ ਏ। ਬਾਕੀ ਮਜ਼ਬੂਤੀ ਇੰਨੀ ਕੁ ਹੈ ਵੀ ਜੇ ਕਿਸੇ ਨੇ ਗੱਲ ਕਰਨੀ ਹੋਵੇ, ਕਦੇ ਵੀ ਮੇਰੇ ਕੋਲ ਆ ਕੇ ਗੱਲ ਕਰ ਲਵੇ, ਮੈਂ ਤੁਹਾਨੂੰ ਮਜ਼ਬੂਤੀ ਦਿਖਾ ਦੂੰਗਾ। ਮੇਰਾ ਉੱਤੇ ਇੰਨਾ ਮਾਲ ਪਿਆ, ਇੰਨਾ ਸਾਰਾ ਕੁਝ ਤੁਰਦੇ ਫਿਰਦੇ ਆ ਸਭ ਕੁਝ, ਇੱਕ ਪੈਸੇ ਦਾ ਨਵਾਂ ਸਾਨੂੰ ਡਰ ਨਹੀਂ ਹੈਗਾ। ਖੁੱਲ੍ਹ ਕੇ ਤੁਰਦੇ ਫਿਰਦੇ ਆ, ਐਨ ਪੂਰੀ ਮਜ਼ਬੂਤੀ ਆ, ਕੋਈ ਉਹ ਨਹੀਂ। ਮੈਨੂੰ ਤਾਂ ਲੈਂਟਰ ਦਾ ਬਹੁਤ ਖਰਚਾ ਪੈ ਜਾਣਾ ਸੀ ਜੀ, ਇਹ ਤਾਂ ਬਹੁਤ ਵਧੀਆ ਮੈਂ ਰਿਹਾ ਜਿਹੜੀ ਇਹ ਪਾ ਲਈ ਆ। ਬਾਕੀ ਆਪਣੇ ਹੱਥੀਂ ਪਾਈ ਹੋਈ ਆ, ਮੈਂ ਇਹ ਸਾਰਾ ਆਪਣੇ ਹੱਥੀਂ ਕੰਮ ਕੀਤਾ ਇਹ। ਯਾਨੀ ਮੈਂ ਮਾਲਕ ਹੋਣ ਦੇ ਨਾਂ ਤੇ ਇਹ ਕਹਿ ਸਕਦਾ ਵੀ ਮੇਰੀ ਪੂਰੀ ਤਸੱਲੀ ਆ। ਕੋਈ ਇੱਥੇ ਮੇਰੇ ਕੋਲ ਆ ਕੇ ਵੀ ਤਸੱਲੀ ਕਰਨਾ ਚਾਹੁੰਦਾ, ਮੈਂ ਉਹਨੂੰ ਸਾਰੀ ਚੀਜ਼ ਦਿਖਾ ਦੂੰਗਾ ਵੀ ਬਹੁਤ ਵਧੀਆ ਕੰਮ ਹੈ ਜੀ ਇਹ ਐਨ।
ਠੀਕ
ਬਾਕੀ ਤੁਸੀਂ ਆਪਣਾ ਦੇਖ ਲਓ ਜੀ।
ਠੀਕ ਆ ਬਾਈ, ਆਪਣਾ ਨੰਬਰ ਦੱਸ ਦਿਓ ਬਾਈ ਜੇ ਕਿਸੇ ਨੇ ਪੁੱਛਣਾ ਹੁੰਦਾ, ਕਈ ਵਾਰ ਅਗਲੇ ਨੂੰ ਹੁੰਦਾ ਵੀ ਜਾਣ ਕੇ ਚੀਜ਼ ਕੀਤੀ ਹੈ ਹਨਾ।
ਹਾਂ ਜੀ, ਹਾਂ ਜੀ, ਠੀਕ ਠੀਕ ਹੈ ਜੀ।
ਹਾਂ
ਮੇਰਾ ਨੰਬਰ ਹੈ ਜੀ ਇਕਾਨਵੇਂ ਚਾਰ ਸੌ ਛਿਆਨਵੇਂ ਤਰਾਨਵੇਂ ਅੱਠ ਸੌ ਪੈਂਤੀ।
ਹਾਂ, ਤੁਹਾਡਾ ਫਾਰਮ ਆ ਕੇ ਦੇਖ ਸਕਦੇ ਨੇ ਉਰੇ ਕੋਈ ਕਿਸੇ ਨੇ ਵੀ ਆਉਣਾ।
ਜਦੋਂ ਮਰਜ਼ੀ ਆ ਜਾਇਓ ਜੀ, ਮੈਂ ਤੁਹਾਨੂੰ ਇੱਕ ਇੱਕ ਚੀਜ਼ ਦੀ ਜਾਣਕਾਰੀ ਦੇ ਦੂੰਗਾ ਜੀ।
ਠੀਕ ਆ ਵੀਰੇ।
ਬਿਲਕੁਲ ਮੇਰੀ ਆਪਦੀ ਤਸੱਲੀ ਹੋਈ ਹੋਈ ਆ, ਅਗਲੇ ਤਸੱਲੀ ਕਰਾ ਕੇ ਭੇਜੂੰਗਾ ਇਹ ਚੀਜ਼ ਦੀ।
ਹਾਂ ਹਾਂ, ਬਾਕੀ ਬਾਈ ਦੇਖ ਸਕਦੇ ਹੋ ਬਾਈ ਉੱਪਰ ਹੀ ਕੰਮ ਕਰ ਰਹੇ ਨੇ ਸਾਰਾ ਸਲੇਟਾਂ ਦੇ ਉੱਪਰ, ਕੋਈ ਐ ਨਹੀਂ ਹੈਗਾ ਵੀ ਨੀਚੋਂ ਸਮਾਨ ਚੱਕਿਆ ਗਾ ਤਾਂ ਚਾੜਦੇ ਨੇ। ਪਹਿਲਾਂ ਇਹਨਾਂ ਨੇ ਸਾਰਾ ਤਾਂ ਹੀ ਚਾੜ ਲਿਆ, ਦੇਖੋ ਸਲੇਟਾਂ ਦੇ ਉੱਪਰ ਹੀ ਪਿਆ ਸਾਰਾ, ਟਰਾਲੀ ਟਰਾਲੀ ਸਮਾਨ ਦੀ ਹੋਊ ਇਹ।
ਇਹ ਸਭ ਕੁਝ ਜੀ, ਇਹ ਤਾਂ ਬਹੁਤ ਸਮਾਨ ਸੀਗਾ, ਇਹ ਤਾਂ ਮੇਰਾ ਲੱਗ ਗਿਆ ਇਹਦੇ ਚੋਂ ਸਮਾਨ ਸਮਾਨ ਮੈਂ ਬਹੁਤ ਜ਼ਿਆਦਾ ਧਰਿਆ ਇੱਥੇ। ਇਹ ਤਾਂ ਇਹਦੀ ਮਜ਼ਬੂਤੀ ਬਹੁਤ ਹੈ, ਤੁਸੀਂ ਕਦੇ ਵੀ ਦੇਖੋਗੇ ਇਹਦੇ ਤੇ ਇਹਦੋਂ ਵੀ ਦੁੱਗਣਾ ਸਮਾਨ ਪਾ ਲਓ, ਜਮਾ ਨਹੀਂ ਡੋਲਦੀਆਂ ਹੈਗੀਆਂ। ਜੋ ਕੁਝ ਮਰਜ਼ੀ ਸਿੱਟ ਦਿਓ ਇਹਦੇ ਤੇ ਜੀ।
ਕੋਈ ਸਲੇਟ ਦੀ ਪ੍ਰੋਬਲਮ ਤਾਂ ਨਹੀਂ ਆਈ ਕਿਸੇ ਇੱਕ ਦੀ ਵੀ?
ਮੈਂ ਕਹਿੰਦਾ ਜੀ ਨਾ ਕੋਈ ਟੁੱਟੀ ਨਾ ਤਿੜਕੀ, ਨਾ ਕੋਈ ਪਾਉਣ ਲੱਗੇ ਤਿੜਕੀ, ਨਾ ਕੋਈ ਪਾਉਣ ਤੋਂ ਬਾਅਦ ਟੁੱਟੀ ਤਿੜਕੀ, ਕੋਈ ਨਹੀਂ ਹੈਗਾ। ਇੱਕ ਦਾ ਵੀ ਛੇ ਸਾਢੇ ਛੇ ਸੌ ਪਈਆਂ ਸੀਗੀਆਂ, ਉਹਦੇ ਚੋਂ ਇੱਕ ਦੇ ਵੀ ਵਿੱਚ ਵੀ ਕੋਈ ਪ੍ਰੋਬਲਮ ਨਹੀਂ ਨਿਕਲੀ ਮੇਰੇ ਵੱਲੋਂ ਜੀ।
ਠੀਕ ਆ, ਠੀਕ ਆ ਬਾਈ,
ਹਾਂ ਜੀ, ਜਾਣੀ ਆਪਣੀ ਤਸੱਲੀ ਆ ਪੂਰੀ ਇਹ ਚੀਜ਼ ਦੀ।
ਓਕੇ ਵੀਰੇ।
ਹਾਂਜੀ ਬਾਈ, ਨਾਲੇ ਆ ਬਾਈਆਂ ਨੂੰ ਪੁੱਛਦੇ ਆਪਾਂ ਵੀ ਉੱਪਰ ਤੁਰੇ ਫਿਰਦੇ ਨੇ, ਕੰਮ ਵੀ ਉੱਪਰ ਹੀ ਕਰ ਰਹੇ ਨੇ ਹਨਾ, ਵੀ ਇਹਨਾਂ ਨੂੰ ਕੋਈ ਡਰ ਡਰ ਤਾਂ ਨਹੀਂ ਸਲੇਟਾਂ ਦਾ?
ਹਾਂਜੀ।
ਹਾਂ ਬਾਈ, ਕੀ ਨਾਂ ਬਾਈ ਆਪਣਾ?
ਭਗਵਾਨ ਸਿੰਘ ਹੈ ਜੀ ਨਾਮ।
ਕਿਵੇਂ ਲੱਗੀਆਂ ਬਾਈ ਸਲੇਟਾਂ ਤੁਹਾਨੂੰ?
ਬਹੁਤ ਵਧੀਆ ਵੀਰ ਜੀ, ਹੈਵੀ ਕੰਮ ਆ, ਵਧੀਆ ਇਹਨਾਂ ਦਾ।
ਤੁਸੀਂ ਉੱਪਰ ਆ ਕੰਮ ਕੁੰਮ ਉੱਪਰ ਹੀ ਕਰਦੇ ਤੁਰੇ ਫਿਰਦੇ ਹੋ, ਕੋਈ ਤੁਹਾਨੂੰ ਡਰ ਡੁਰ?
ਨਹੀਂ ਬਾਈ ਜੀ, ਡਰ ਕੋਈ ਨਹੀਂ ਜੀ, ਇੱਕ ਨੰਬਰ ਕੰਮ ਕੀਤਾ ਹੈ ਜੀ, ਵਧੀਆ ਕੰਮ ਹੈ ਜੀ।
ਕੋਈ ਸਲੇਟ ਜਰਕੀ ਜੁਰਕੀ ਤਾਂ ਨਹੀਂ?
ਨਹੀਂ ਜੀ, ਜਮਾਂ ਹੀ ਨਹੀਂ ਜੀ।
ਤੇ ਆ ਬਾਕੀ ਮਿਸਤਰੀ ਨੂੰ ਪੁੱਛਦੇ ਆ ਬਾਈ, ਕਿਵੇਂ ਲੱਗਿਆ ਜੀ ਮਿਸਤਰੀ ਜੀ ਕੰਮ?
ਬਹੁਤ ਕੰਮ ਬਹੁਤ ਵਧੀਆ ਲੱਗਿਆ ਜੀ।
ਕੋਈ ਤੁਹਾਨੂੰ ਡਰ, ਕੋਈ ਪੌੜ ਪੈੜ ਪੂੜ ਬਣਾਈ ਹੋਈ ਉੱਪਰ ਹੀ ਤੁਸੀਂ?
ਨਾ ਨਾ, ਕੋਈ ਕੋਈ ਡਰ ਨਹੀਂ ਜੀ ਕਿਸੇ ਪੈੜ ਦਾ, ਕਿਸੇ ਕਿਸਮ ਦਾ ਕੋਈ ਡਰ ਨਹੀਂ।
ਠੀਕ ਹੈ ਜੀ। ਆ ਦੇਖ ਸਕਦੇ ਹੋ ਵੀਰੇ, ਉੱਪਰ ਹੀ ਪੈੜ ਬਣਾਈ ਹੋਈ ਆ ਬਾਈਆਂ ਦੀ। ਜੇ ਤੁਹਾਨੂੰ ਲੱਗਦਾ ਕੋਈ ਮਜ਼ਬੂਤੀ ਦਾ ਵੀ ਹਾਂ ਉੱਪਰ ਪਾ ਕੇ ਤੁਰ ਫਿਰ ਨਹੀਂ ਸਕਦੇ, ਤਾਂ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਬਾਈ ਆ ਦੇਖੋ, ਰੇੜੀਆਂ ਰੂੜੀਆਂ ਵੀ ਉੱਪਰ ਹੀ ਲਈ ਫਿਰਦੇ ਨੇ, ਤੇ ਆਹ ਰੇਤਾ ਰੂਤਾ ਸਾਰਾ ਬਾਜਰੀ ਉੱਪਰ ਹੀ ਸਿੱਟਿਆ ਹੋਇਆ ਬਾਈਆਂ ਦਾ, ਉੱਪਰ ਹੀ ਰਲਾਉਂਦੇ ਨੇ, ਇੱਟਾਂ ਉੱਟਾਂ ਸਾਰੀਆਂ ਉੱਪਰ ਹੀ ਨੇ। ਆਪਾਂ ਵੀ ਇਹ ਤੁਰੇ ਫਿਰਦੇ ਹਾਂ, ਕੋਈ ਡਰ ਨਹੀਂ ਹੈਗਾ, ਜਿੰਨਾ ਮਰਜ਼ੀ ਵਜਨ ਤੁਸੀਂ ਉੱਪਰ ਉਹ ਕਰ ਸਕਦੇ ਹੋ।